Good morning, students. B A second semester history. Punjab University Chandigarh ਦੇ ਸਿਲੇਬਸ ਦੇ according unit second question, formation of the Mughal Empire, Mughal ਸਾਮਰਾਜ ਦਾ ਗਠਨ ਜਾਂ ਸਥਾਪਨਾ। ਠੀਕ ਹੈ, ਸੋ ਸਟੂਡੈਂਟਸ ਦੀ ਡਿਮਾਂਡ ਸੀਗੀ ਕਿ ਇਸ ਦੇ ਉੱਪਰ ਵੀ ਜਿਹੜੀ ਵੀਡੀਓ ਮੈਂ ਬਣਾ ਦੇਵਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਐਡਮਿਨਿਸਟ੍ਰੇਸ਼ਨ ਵਾਲਾ ਵੀ ਕੁਐਸਚਨ ਕਰਵਾਇਆ ਹੋਇਆ ਹੈ, ਤੁਸੀਂ ਦੇਖ ਸਕਦੇ ਆ। ਸੋ ਇਹਦੇ ਵਿੱਚ ਅਸੀਂ ਮੁਗਲ ਸਾਮਰਾਜ ਦੀ ਜਿਹੜੀ ਸਥਾਪਨਾ ਹੈ ਨਾ, ਉਹ ਦੱਸਣੀ ਹੈ ਕਿ ਕਿਵੇਂ ਹੋਈ ਸੀ, ਹੈ ਨਾ? ਤੁਹਾਨੂੰ ਪਤਾ ਹੀ ਹੈ ਕਿ ਉਹ ਜਿਹੜੀ ਮੁਗਲ ਸਾਮਰਾਜ ਦੀ ਸਥਾਪਨਾ ਹੈ, ਉਹ ਬਾਬਰ ਨੇ ਕੀਤੀ ਸੀ। ਸੋ ਸਭ ਤੋਂ ਪਹਿਲਾਂ ਅਸੀਂ ਬਾਬਰ ਦੇ ਬਾਰੇ ਹੀ ਜਿਹੜੀ ਇੰਟਰੋਡਕਸ਼ਨ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਮੁਗਲ ਸਾਮਰਾਜ ਦੀ ਸਥਾਪਨਾ ਜਿਹੜੀ ਸੀਗੀ ਬਾਬਰ ਨੇ ਕੀਤੀ ਸੀ। ਭਾਰਤ ਦੇ ਵਿੱਚ ਮੁਗਲ ਸਾਮਰਾਜ ਦੀ ਨੀਂਹ ਰੱਖਣ ਵਾਲਾ ਪਹਿਲਾ ਮੁਗਲ ਸ਼ਾਸਕ ਬਾਬਰ ਸੀ। ਬਾਬਰ ਦਾ ਜਨਮ ਮੱਧ ਏਸ਼ੀਆ ਦੇ ਵਿੱਚ ਸਥਿਤ ਫਰਗਨਾ ਦੀ ਰਾਜਧਾਨੀ ਅੰਦੀਜਾਨ ਦੇ ਵਿਖੇ ਚੌਦਾਂ ਫਰਵਰੀ ਚੌਦਾਂ ਸੌ ਤਿਰਾਸੀ ਨੂੰ ਹੋਇਆ। ਠੀਕ ਹੈ, ਸੋ ਬਾਬਰ ਦਾ ਜਿਹੜਾ ਜਨਮ ਆ, ਉਹ ਮੱਧ ਏਸ਼ੀਆ ਦੇ ਵਿੱਚ ਮੱਧ ਏਸ਼ੀਆ ਦੇ ਵਿੱਚ ਬਾਬਰ ਦਾ ਜਿਹੜਾ ਜਨਮ ਆ, ਫਰਗਨਾ ਦੀ ਜਿਹੜੀ ਰਾਜਧਾਨੀ ਅੰਦੀਜਾਨ ਦੇ ਵਿੱਚ ਜਿਹੜਾ ਚੌਦਾਂ ਫਰਵਰੀ ਚੌਦਾਂ ਸੌ ਤਿਰਾਸੀ ਨੂੰ ਹੋਇਆ। ਤੇ ਉਸਦੇ ਫਾਦਰ ਦਾ ਜਿਹੜਾ ਨੇਮ ਸੀਗਾ, ਉਮਰ ਸ਼ੇਖ ਮਿਰਜ਼ਾ। ਠੀਕ ਹੈ, ਸੋ ਛੋਟੀ ਜਿਹੀ ਜਿਹੜੀ ਰਿਆਸਤ ਸੀਗੀ, ਉਹਦੇ ਸ਼ਾਸਕ ਸੀਗੇ ਔਰ ਬਾਬਰ ਦੇ ਪਿਤਾ ਤੈਮੂਰ ਵੰਸ਼ ਦੇ ਨਾਲ ਜਿਹੜਾ ਸੀਗਾ ਸੰਬੰਧ ਰੱਖਦੇ ਸੀਗੇ। ਚੌਦਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ ਬਾਬਰ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਫਰਗਨਾ ਦਾ ਸ਼ਾਸਕ ਬਣਿਆ। ਠੀਕ ਹੈ, ਫਰਗਨਾ ਜਿਹੜੀ ਕਿ ਫਰਗਨਾ ਦੀ ਰਾਜਧਾਨੀ ਅੰਦੀਜਾਨ ਦੇ ਵਿੱਚ ਹੀ ਬਾਬਰ ਦਾ ਜਨਮ ਹੋਇਆ ਸੀਗਾ ਔਰ ਉਹਦੇ ਫਾਦਰ ਦੇ ਕੋਲ ਫਰਗਨਾ ਦਾ ਜਿਹੜਾ ਰਾਜ ਸੀਗਾ, ਔਰ ਜਦੋਂ ਫਾਦਰ ਦੀ ਡੈਥ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਆ ਬਾਬਰ ਫਰਗਨਾ ਦਾ ਜਿਹੜਾ ਆ ਸ਼ਾਸਕ ਬਣ ਜਾਂਦਾ ਆ। ਤੇ ਉਸ ਟਾਈਮ ਅਗਰ ਉਹਦੀ ਬਾਬਰ ਦੀ ਏਜ ਦੀ ਗੱਲ ਕਰੀਏ ਤਾਂ ਸਿਰਫ ਗਿਆਰਾਂ ਸਾਲਾਂ ਦੀ ਜਿਹੜੀ ਸੀਗੀ ਉਮਰ ਸੀਗੀ। ਚੌਦਾਂ ਸੌ ਸਤਾਨਵੇਂ ਦੇ ਵਿੱਚ ਬਾਬਰ ਨੇ ਸਮਰਕੰਦ ਦੇ ਉੱਪਰ ਜਿੱਤ ਜਿੱਤ ਪ੍ਰਾਪਤ ਕੀਤੀ, ਜੋ ਕਿ ਉਸਦੇ ਪੂਰਵਜਾਂ ਦੀ ਰਾਜਧਾਨੀ ਸੀ। ਠੀਕ ਹੈ, ਸੋ ਸਮਰਕੰਦ ਦੇ ਉੱਪਰ ਚੌਦਾਂ ਸੌ ਸਤਾਨਵੇਂ ਦੇ ਵਿੱਚ ਉਹਨੇ ਜਿਹੜੀ ਸੀਗੀ ਬਾਬਰ ਨੇ ਜਿੱਤ ਪ੍ਰਾਪਤ ਕੀਤੀ ਸੀਗੀ, ਜਿਹੜੀ ਕਿ ਉਹਦੇ ਪੂਰਵਜਾਂ ਦੀ ਰਾਜਧਾਨੀ ਆ। ਪਰ ਛੇਤੀ ਹੀ ਬਾਬਰ ਨੂੰ ਜਿਹੜਾ ਸੀਗਾ ਸਮਰਕੰਦ ਨੂੰ ਜਿਹੜਾ ਸੀਗਾ ਛੱਡਣਾ ਪਿਆ ਸੀਗਾ, ਕਿਉਂਕਿ ਸਮਰਕੰਦ ਦੇ ਉੱਪਰ ਕਿਸੇ ਹੋਰ ਜਾਤੀ ਨੇ ਜਿਹੜਾ ਸੀਗਾ ਅਧਿਕਾਰ ਕਰ ਲਿਆ ਸੀਗਾ। ਉਸ ਤੋਂ ਬਾਅਦ ਪੰਦਰਾਂ ਸੌ ਚਾਰ ਦੇ ਵਿੱਚ ਜਿਹੜਾ ਬਾਬਰ ਨੇ ਕਾਬਲ ਦੇ ਉੱਤੇ ਜਿੱਤ ਪ੍ਰਾਪਤ ਕੀਤੀ। ਇਸ ਤੋਂ ਬਾਅਦ ਉਹਨੇ ਜਿਹੜਾ ਸੀਗਾ ਆਪਣਾ ਧਿਆਨ ਜਿਹੜਾ ਸੀਗਾ ਭਾਰਤ ਦੇ ਵੱਲ ਲਗਾਇਆ। ਹਾਲਾਂਕਿ ਇਨ ਬਿਟਵੀਨ ਉਹਨੂੰ ਜਿਹੜਾ ਸੀਗਾ ਬਹੁਤ ਸਾਰੇ ਜਿਹੜੇ ਇਨਵੀਟੇਸ਼ਨ ਭਾਰਤ ਤੋਂ ਆ ਰਹੇ ਸੀਗੇ, ਕਿਉਂਕਿ ਉਸ ਟਾਈਮ ਭਾਰਤ ਦੇ ਵਿੱਚ ਲੋਧੀ ਵੰਸ਼ ਦਾ ਰਾਜ ਸੀਗਾ ਔਰ ਸਾਰੇ ਹੀ ਲੋਧੀ ਵੰਸ਼ ਦੇ ਸ਼ਾਸਨ ਤੋਂ ਜਿਹੜੇ ਸੀਗੇ ਨਾ ਖੁਸ਼ ਸੀਗੇ। ਸੋ ਇਸ ਕਰਕੇ ਉਹਨਾਂ ਨੂੰ, ਲੋਧੀਆਂ ਨੂੰ ਜਿਹੜਾ ਸੀ ਭਾਰਤ ਦੇ ਵਿੱਚੋਂ ਜਿਹੜਾ ਸੀਗੇ ਭਾਰਤ ਦੇ ਲੋਕ ਔਰ ਕੁਛ ਸ਼ਾਸਕ ਜਿਹੜਾ ਹਟਾਉਣਾ ਚਾਹੁੰਦੇ ਸੀਗੇ, ਜਿਸ ਕਰਕੇ ਉਹਨਾਂ ਨੇ ਬਾਬਰ ਨੂੰ ਇਨਵੀਟੇਸ਼ਨ ਦਿੱਤਾ ਸੀਗਾ। ਬਾਬਰ ਇੱਕ ਮਹਾਨ ਜਰਨੈਲ ਸੀ ਔਰ ਆਪਣੇ ਯਤਨਾਂ ਸਦਕਾ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਉਸਨੇ ਮੁਗਲ ਸਾਮਰਾਜ ਦੀ ਸਥਾਪਨਾ ਕੀਤੀ ਸੀ। ਉਸਦੇ ਹਮਲਿਆਂ ਦੇ ਸਮੇਂ ਭਾਰਤ ਦੀ ਰਾਜਨੀਤਿਕ ਸਥਿਤੀ ਜਿਹੜੀ ਆ ਠੀਕ ਨਹੀਂ ਸੀਗੀ। ਸੋ ਬਾਬਰ ਦੇ ਹਮਲਿਆਂ ਦੇ ਸਮੇਂ ਜਿਹੜੀ ਭਾਰਤ ਦੀ ਰਾਜਨੀਤਿਕ ਸਥਿਤੀ ਜਿਹੜੀ ਠੀਕ ਨਹੀਂ ਸੀਗੀ। ਅਲੱਗ-ਅਲੱਗ ਸਟੇਟਸ ਦੇ ਵਿੱਚ ਜਿਹੜਾ ਸੀਗਾ ਸ਼ਾਸਕਾਂ ਨੇ ਕਈ ਜਗ੍ਹਾ ਆਪਣੇ ਜਿਹੜੇ ਸੀਗੇ ਆਪਣੇ ਆਪ ਨੂੰ ਸੁਤੰਤਰ ਸ਼ਾਸਕ ਜਿਹੜਾ ਸੀ ਘੋਸ਼ਿਤ ਕਰ ਦਿੱਤਾ ਸੀ ਔਰ ਇਸ ਤਰ੍ਹਾਂ ਜਿਹੜਾ ਸੀਗਾ ਹਾਲਾਤ ਜਿਹੜੇ ਸੀਗੇ, ਐਡਮਿਨਿਸਟ੍ਰੇਸ਼ਨ ਵੀ ਬਹੁਤ ਖਰਾਬ ਚੱਲ ਰਹੀ ਸੀਗੀ ਔਰ ਹਾਲਾਤ ਬਹੁਤ ਖਰਾਬ ਸੀਗੇ ਔਰ ਕੋਈ ਵੀ ਅਸੀਂ ਕਹੀਏ ਕਿ ਯੂਨਿਟੀ ਜਿਹੜੀ ਸੀਗੀ ਸ਼ਾਸਕਾਂ ਦੇ ਵਿੱਚ, ਲੋਕਾਂ ਦੇ ਵਿੱਚ ਯੂਨਿਟੀ ਨਹੀਂ ਸੀ। ਜਿੱਥੇ ਵੀ ਕਿਸੇ ਦਾ ਦਿਲ ਕਰਦਾ ਸੀਗਾ, ਉਹਨੇ ਆਪਣਾ ਰਾਜ ਜਿਹੜਾ ਸੀਗਾ ਬਣਾਇਆ ਹੋਇਆ ਸੀਗਾ ਔਰ ਸਾਰੀ ਐਡਮਿਨਿਸਟ੍ਰੇਸ਼ਨ ਜਾਂ ਰਾਜਨੀਤਿਕ ਸਥਿਤੀ ਜਿਹੜੀ ਸੀ ਉਥਲ ਪੁਥਲ ਹੋ ਚੁੱਕੀ ਸੀਗੀ। ਸੋ ਇਸ ਟਾਈਮ ਜਿਹੜਾ ਸੀਗਾ ਬਾਬਰ ਜਿਹੜਾ ਕਿ ਕਾਫੀ ਐਂਬੀਸ਼ੀਅਸ ਸੀਗਾ ਔਰ ਉਹ ਆਪਣੇ ਜਿਹੜਾ ਸੀਗਾ ਰਾਜ ਤੋਂ, ਫਰਗਾਨਾ ਜਾਂ ਕਾਬਲ ਦੇ ਰਾਜ ਤੋਂ ਜਿਹੜਾ ਸੀਗਾ ਸੰਤੁਸ਼ਟ ਨਹੀਂ ਸੀਗਾ। ਉਹਨੂੰ ਇੱਕ ਬਹੁਤ ਵੱਡਾ ਰਾਜ ਚਾਹੀਦਾ ਸੀਗਾ। ਇਸ ਕਰਕੇ ਉਹਨੂੰ ਲੱਗਾ ਕਿ ਮੈਨੂੰ ਭਾਰਤ ਦੇ ਉੱਪਰ ਜਿਹੜਾ ਅਧਿਕਾਰ ਆ ਕਰਨਾ ਚਾਹੀਦਾ ਆ। ਹੁਣ ਇਸ ਕੁਐਸਚਨ ਦੇ ਵਿੱਚ ਤੁਹਾਡੇ ਦੋ ਕੁਐਸਚਨ ਬਣਦੇ ਆ, ਠੀਕ ਹੈ। ਮੁਗਲ ਸਾਮਰਾਜ ਦੀ ਸਥਾਪਨਾ ਦੇ ਵਿੱਚ ਦੋ ਕੁਐਸਚਨ ਆ ਜਾਣੇ, ਇੱਕ ਬਾਬਰ ਦੀਆਂ ਜਿੱਤਾਂ ਔਰ ਇੱਕ ਜਿਹੜਾ ਆ ਬਾਬਰ ਦੇ ਹਮਲੇ ਸਮੇਂ ਭਾਰਤ ਭਾਰਤ ਦੀ ਰਾਜਨੀਤਿਕ ਜਿਹੜੀ ਆ ਸਥਿਤੀ ਕਿੱਦਾਂ ਦੀ ਆ। ਸੋ ਕੁਐਸਚਨ ਤੁਹਾਨੂੰ ਜਿਸ ਤਰੀਕੇ ਦੇ ਨਾਲ ਵੀ ਪੁੱਛਿਆ ਜਾਵੇ, ਉਸ ਤਰੀਕੇ ਦੇ ਨਾਲ ਕਰਨਾ ਆ ਔਰ ਇਸ ਇੰਟਰੋਡਕਸ਼ਨ ਦੇ ਵਿੱਚ ਤੁਸੀਂ ਹੋਰ ਵੀ ਅੱਗੇ ਤੱਕ ਵੀ ਇਹਨੂੰ ਜਿਹੜਾ ਆ ਐਡ ਕਰ ਸਕਦੇ ਆ, ਜਿਹੜੀ ਮੈਂ ਤੁਹਾਨੂੰ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਰਵਾਈ ਸੀਗੀ। ਅਗਰ ਲੈਂਥ ਨੂੰ ਇਨਕਰੀਜ਼ ਕਰਨਾ ਆ ਤੇ ਸਟਾਰਟਿੰਗ ਇਸੇ ਤਰ੍ਹਾਂ ਰਹੂਗੀ। ਤੁਸੀਂ ਕੁਐਸਚਨ ਨੂੰ ਐਗਜ਼ਾਮ ਦੇ ਵਿੱਚ ਅੱਛੇ ਤਰੀਕੇ ਦੇ ਨਾਲ ਰੀਡ ਕਰਨਾ ਆ ਕਿ ਐਗਜ਼ਾਮੀਨਰ ਤੁਹਾਡੇ ਕੋਲ ਐਗਜ਼ੈਕਟ ਕੀ ਪੁੱਛ ਰਿਹਾ ਆ। ਅਗਰ ਪੋਲੀਟੀਕਲ ਕੰਡੀਸ਼ਨ ਪੁੱਛ ਰਿਹਾ ਆ ਤੇ ਤੁਸੀਂ ਉਹ ਦੱਸੋਗੇ, ਠੀਕ ਹੈ। ਅਗਰ ਤੁਹਾਨੂੰ ਬਾਬਰ ਦੀਆਂ ਜਿੱਤਾਂ ਪੁੱਛਦਾ ਆ ਤੇ ਸੇਮ ਇੰਟਰੋਡਕਸ਼ਨ ਦੇ ਨਾਲ ਤੁਸੀਂ ਬਾਬਰ ਦੀਆਂ ਜਿਹੜੀਆਂ ਜਿੱਤਾਂ ਆ ਉਹਨਾਂ ਦਾ ਵਰਣਨ ਕਰ ਦੋਗੇ। ਪੋਲੀਟੀਕਲ ਕੰਡੀਸ਼ਨ ਦੀ ਗੱਲ ਕਰੀਏ ਤੇ ਭਾਰਤ ਨੂੰ ਉੱਤਰੀ ਤੇ ਦੱਖਣੀ ਦੋ ਰਾਜਾਂ ਦੇ ਵਿੱਚ ਵੰਡ ਦਿੱਤਾ ਗਿਆ ਹੈ। ਪਹਿਲਾਂ ਅਸੀਂ ਉੱਤਰੀ ਰਾਜਾਂ ਦੀ ਗੱਲ ਕਰਾਂਗੇ ਕਿ ਉੱਤਰ ਵਾਲੀ ਸਾਈਡ, ਨਾਰਥਰਨ ਸਾਈਡ ਦੇ ਉੱਪਰ ਕੀ ਕੰਡੀਸ਼ਨ ਆ, ਪੋਲੀਟੀਕਲ ਕੰਡੀਸ਼ਨ ਕੀ ਆ, ਔਰ ਉਸ ਤੋਂ ਬਾਅਦ ਦੱਖਣ ਵਾਲੀ ਸਾਈਡ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਪਾਂ ਸੈਂਟਰਲ ਐਡਮਿਨਿਸਟ੍ਰੇਸ਼ਨ ਜਿਹੜੀ ਆ, ਸੈਂਟਰ ਦੇ ਵਿੱਚ ਜਿਹੜਾ ਆ ਰਾਜ, ਜਿਹੜਾ ਦਿੱਲੀ ਤੋਂ ਰਾਜ ਭਾਰਤ ਦਾ ਆ, ਉੱਥੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਗੱਲ ਕਰਾਂਗੇ ਲੋਧੀ ਕਿੰਗਡਮ ਆਫ ਦਿੱਲੀ, ਠੀਕ ਹੈ। ਦਿੱਲੀ ਦੇ ਵਿੱਚ ਜਿਹੜਾ ਸੀਗਾ ਲੋਧੀ ਸਾਮਰਾਜ ਸੀਗਾ।
ਸੋ ਦਿੱਲੀ ਦੇ ਵਿੱਚ ਜਿਹੜਾ ਆ ਉਸ ਟਾਈਮ ਇਬਰਾਹਿਮ ਲੋਧੀ ਦਾ ਜਿਹੜਾ ਆ ਸ਼ਾਸਨ ਆ, ਠੀਕ ਹੈ। ਔਰ ਇਬਰਾਹਿਮ ਲੋਧੀ ਦੇ ਕੋਲ ਕਾਫੀ ਜ਼ਿਆਦਾ ਪਾਵਰ ਸੀਗੀ, ਲੇਕਿਨ ਫਿਰ ਵੀ ਉਹ ਇੱਕ ਜਿਹੜਾ ਸੀਗਾ ਯੋਗ ਸ਼ਾਸਕ ਨਹੀਂ ਸਾਬਤ ਹੋ ਸਕਿਆ, ਠੀਕ ਹੈ, ਕਿਉਂਕਿ ਉਹਦੇ ਕੋਲ ਕੋਈ ਖਾਸ ਐਕਸਪੀਰੀਅੰਸ ਨਹੀਂ ਸੀਗਾ। ਉਹ ਹਮੇਸ਼ਾ ਹੀ ਅਯਾਸ਼ੀ ਦੇ ਵਿੱਚ ਜਿਹੜਾ ਸੀਗਾ ਵਿਅਸਤ ਰਹਿੰਦਾ ਸੀਗਾ, ਜਿਸ ਕਰਕੇ ਕੋਈ ਵੀ ਉਹਨੂੰ ਪਸੰਦ ਨਹੀਂ ਸੀ ਕਰ ਰਿਹਾ। ਨਾ ਤਾਂ ਲੋਕਾਂ ਨੂੰ ਉਹਦੀ ਐਡਮਿਨਿਸਟ੍ਰੇਸ਼ਨ ਪਸੰਦ ਸੀਗੀ ਔਰ ਨਾ ਹੀ ਜਿਹੜਾ ਸੀਗੇ ਉਹਦੇ ਅੰਡਰ ਆਉਣ ਵਾਲੇ ਦੂਸਰੇ ਜਿਹੜੇ ਸਟੇਟ ਦੇ ਵਿੱਚ ਜਿਹੜੇ ਗਵਰਨਰ ਸੀਗੇ, ਠੀਕ ਹੈ, ਉਹਨੂੰ ਪਸੰਦ ਕਰਦੇ ਸੀਗੇ। ਕਿਉਂਕਿ ਟਾਈਮ ਹੁਣ ਤੁਹਾਡਾ ਥੋੜ੍ਹਾ, ਇਸ ਲਈ ਮੈਂ ਬਹੁਤ ਜ਼ਿਆਦਾ ਇਹਨੂੰ ਐਕਸਪਲੇਨ ਨਹੀਂ ਕਰੂੰਗੀ, ਠੀਕ ਹੈ। ਫਿਰ ਮੈਂ ਤੁਹਾਨੂੰ ਜਿਹੜਾ ਥੋੜ੍ਹੇ ਥੋੜ੍ਹੇ point ਹੀ ਜਿਹੜੀ ਕਰਵਾਉਂਗੀ ਜੋ ਤੁਸੀਂ ਯਾਦ ਰੱਖ ਸਕੋ। ਉਸ ਤੋਂ ਬਾਅਦ ਪੰਜਾਬ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਦੌਲਤ ਖਾਂ ਲੋਧੀ ਸੀਗਾ, ਠੀਕ ਹੈ। ਹਾਲਾਂਕਿ ਪੰਜਾਬ ਦਿੱਲੀ ਦੇ ਅਧੀਨ ਸੀਗਾ, ਲੇਕਿਨ ਪੰਜਾਬ ਦਾ ਜਿਹੜਾ ਸੂਬੇਦਾਰ ਦੌਲਤ ਖਾਂ ਲੋਧੀ ਸੀਗਾ, ਉਹ ਇਬਰਾਹਿਮ ਲੋਧੀ ਨੂੰ ਪਸੰਦ ਨਹੀਂ ਕਰਦਾ ਸੀਗਾ, ਠੀਕ ਹੈ। ਔਰ ਉਹ ਕਿਸੇ ਵੀ ਤਰੀਕੇ ਦੇ ਉੱਪਰ, ਕਿਸੇ ਵੀ ਸ਼ਰਤ ਦੇ ਉੱਪਰ ਜਿਹੜਾ ਸੀਗਾ ਇਹਨੂੰ ਜਿਹੜਾ ਸੀਗਾ ਦਿੱਲੀ ਦੀ ਗੱਦੀ ਤੋਂ ਹਟਾਉਣਾ ਚਾਹੁੰਦਾ ਸੀਗਾ। ਨਾਲ ਦੇ ਨਾਲ ਜਿਹੜਾ ਸੀਗਾ ਉਹਨੇ ਇਬਰਾਹਿਮ ਲੋਧੀ ਨੂੰ ਐਜ਼ ਏ ਕਿੰਗ ਜਿਹੜਾ ਸੀਗਾ ਮੰਨਣਾ ਜਿਹੜਾ ਸੀਗਾ ਬੰਦ ਕਰ ਦਿੱਤਾ ਸੀਗਾ ਔਰ ਆਪਣੇ ਆਪ ਵਿੱਚ ਉਹ ਸੁਤੰਤਰ ਸ਼ਾਸਕ ਬਣ ਰਿਹਾ ਸੀਗਾ, ਜਿਹਦੇ ਕਰਕੇ ਫਿਰ ਇਬਰਾਹਿਮ ਲੋਧੀ ਨੇ ਉਹਨੂੰ ਸਬਕ ਸਿਖਾਉਣ ਦੇ ਲਈ ਦਿੱਲੀ ਵੀ ਬੁਲਾਇਆ ਸੀਗਾ, ਠੀਕ ਹੈ। ਔਰ ਦੌਲਤ ਖਾਂ ਲੋਧੀ ਨੂੰ ਪਤਾ ਸੀਗਾ ਕਿ ਇਬਰਾਹਿਮ ਲੋਧੀ ਨੇ ਉਹਨੂੰ ਗੁੱਸੇ ਦੇ ਵਿੱਚ ਦਿੱਲੀ ਬੁਲਾਇਆ ਆ, ਇਸ ਕਰਕੇ ਇਬਰਾਹਿਮ ਲੋਧੀ, ਜਿਹੜਾ ਦੌਲਤ ਖਾਂ ਲੋਧੀ ਸੀਗਾ, ਉਹ ਖੁਦ ਨਹੀਂ ਗਿਆ ਔਰ ਉਹਨੇ ਆਪਣੇ ਬੇਟੇ ਨੂੰ ਭੇਜ ਦਿੱਤਾ ਸੀਗਾ। ਔਰ ਉੱਥੇ ਜਾ ਕੇ ਜਦੋਂ ਦਿੱਲੀ ਇਬਰਾਹਿਮ ਲੋਧੀ ਦੇ ਕੋਲ ਦੌਲਤ ਖਾਂ ਲੋਧੀ ਦਾ ਬੇਟਾ ਪਹੁੰਚਦਾ ਆ, ਅਤੇ ਉੱਥੇ ਇਬਰਾਹਿਮ ਲੋਧੀ ਨੇ ਉਹਨੂੰ ਜਿਹੜਾ ਸੀਗਾ ਕੁਛ ਇੱਦਾਂ ਦੇ ਦ੍ਰਿਸ਼ ਦਿਖਾਏ ਤਾਂ ਜੋ ਉਹਦੇ ਮਨ ਵਿੱਚ ਡਰ ਪੈਦਾ ਹੋ ਸਕੇ, ਠੀਕ ਹੈ। ਸੋ ਜਦੋਂ ਦੌਲਤ ਖਾਂ ਲੋਧੀ ਦਾ ਬੇਟਾ ਦਿੱਲੀ ਤੋਂ ਪੰਜਾਬ ਵਾਪਸ ਆਉਂਦਾ ਆ ਅਤੇ ਉਹਨੇ ਆਪਣੇ ਫਾਦਰ ਨੂੰ ਸਾਰੀ ਸਟੋਰੀ ਦੱਸੀ ਸੀ ਕਿ ਇਬਰਾਹਿਮ ਲੋਧੀ ਨੇ ਉਹਨੂੰ ਕਿਸ ਤਰ੍ਹਾਂ ਡਰਾਇਆ ਧਮਕਾਇਆ ਆ ਔਰ ਕਿਸ ਤਰ੍ਹਾਂ ਜਿਹੜੇ ਸੀ ਅਪਰਾਧੀ ਉਹਨਾਂ ਨੂੰ ਉਹਦੇ ਸਾਹਮਣੇ ਬਹੁਤ ਹੀ ਜਿਹੜੀਆਂ ਹਾਰਸ਼ ਪਨਿਸ਼ਮੈਂਟਸ, ਜਿਹੜੀਆਂ ਸਖਤ ਸਜ਼ਾਵਾਂ ਦਿੱਤੀਆਂ ਆ। ਸੋ ਉਸ ਟਾਈਮ ਦੌਲਤ ਖਾਂ ਲੋਧੀ ਨੇ ਫਿਰ ਪੱਕੇ ਤੌਰ 'ਤੇ ਡਿਸਾਈਡ ਕਰ ਲਿਆ ਸੀਗਾ ਕਿ ਇਬਰਾਹਿਮ ਲੋਧੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਆ ਦਿੱਲੀ ਦੇ ਸਿੰਘਾਸਨ ਤੋਂ ਉਤਾਰਨਾ ਆ, ਠੀਕ ਹੈ। ਔਰ ਸਿੰਧ ਔਰ ਕਸ਼ਮੀਰ ਆ ਉਸ ਤੋਂ ਬਾਅਦ ਉੱਤਰ ਦੇ ਵਿੱਚ ਜਿਹੜੇ ਰਾਜ ਆ ਸਿੰਧ ਔਰ ਕਸ਼ਮੀਰ, ਠੀਕ ਹੈ। ਕਹਿੰਦੇ ਕਿ ਸਿੰਧ ਦੇ ਵਿੱਚ ਜਿਹੜਾ ਸੀਗਾ ਮੁਹੰਮਦ ਤੁਗਲਕ ਤੋਂ ਬਾਅਦ ਜਿਹੜਾ ਸਿੰਧ ਦਾ ਰਾਜ ਸੁਤੰਤਰ ਹੋ ਗਿਆ ਸੀਗਾ, ਠੀਕ ਹੈ, ਔਰ ਇਹ ਰਾਜ ਇੱਕ ਸੁਤੰਤਰ ਰਾਜ ਬਣ ਚੁੱਕਿਆ ਸੀਗਾ। ਕਸ਼ਮੀਰ ਜਿਹੜਾ ਆ, ਠੀਕ ਹੈ, ਕਸ਼ਮੀਰ ਦੇ ਵਿੱਚ ਵੀ ਜਿਹੜਾ ਸੀਗੀ ਪੋਲੀਟੀਕਲ ਕੰਡੀਸ਼ਨ ਅੱਛੀ ਨਹੀਂ ਸੀ, ਉੱਥੇ ਵੀ ਬਹੁਤ ਜ਼ਿਆਦਾ ਜਿਹੜਾ ਸੀਗਾ ਅਸ਼ਾਂਤੀ ਫੈਲੀ ਹੋਈ ਸੀਗੀ ਔਰ ਸਾਰਾ ਰਾਜ ਅਸਤ ਵਿਵਸਥ ਜਿਹੜਾ ਸੀਗਾ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਮੇਵਾੜ, ਠੀਕ ਹੈ, ਮੇਵਾੜ ਜਿਹੜਾ ਆ।
ਮੇਵਾੜ ਦੇ ਵਿੱਚ ਜਿਹੜਾ ਆ ਰਾਣਾ ਸਾਂਗਾ ਦਾ ਜਿਹੜਾ ਉੱਥੇ ਰਾਜ ਆ ਔਰ ਮੇਵਾੜ ਦੀ ਰਾਜਧਾਨੀ ਚਿਤੌੜ ਆ। ਰਾਣਾ ਸਾਂਗਾ ਜਿਹੜਾ ਸੀਗਾ ਇੱਕ ਰਾਜਪੂਤ ਸ਼ਾਸਕ ਸੀਗਾ ਔਰ ਉਹ ਉਹਦੀ ਸਭ ਤੋਂ ਜਿਹੜਾ ਡਿਜ਼ਾਇਰ ਸੀਗਾ, ਸਭ ਤੋਂ ਵੱਡਾ ਡਿਜ਼ਾਇਰ ਉਹਦਾ ਇਹੀ ਸੀਗਾ ਕਿ ਇੰਡੀਆ ਦੇ ਵਿੱਚ ਜਿਹੜਾ ਹਿੰਦੂ ਰਾਜ ਦੀ ਸਥਾਪਨਾ ਕਰਨੀ ਆ। ਅਗਰ ਭਾਰਤ ਦੇ ਉੱਪਰ ਕੋਈ ਵੀ ਹਮਲਾਵਰ ਹਮਲਾ ਕਰਨ ਦੇ ਲਈ ਆਉਂਦਾ ਸੀ ਤੇ ਉਹਨੂੰ ਚੈਲੰਜ ਹੁੰਦਾ ਸੀ ਰਾਣਾ ਸੰਗਰਾਮ ਦੇ ਵੱਲੋਂ, ਰਾਣਾ ਸਾਂਗਾ ਦੇ ਵੱਲੋਂ ਕਿ ਪਹਿਲਾਂ ਜਿਹੜਾ ਹੈ ਯੁੱਧ ਉਹਦੇ ਨਾਲ ਕੀਤਾ ਜਾਵੇ। ਅਗਰ ਉਹ ਰਾਣਾ ਸਾਂਗਾ ਨੂੰ ਹਰਾਉਂਦਾ ਹੈ, ਫਿਰ ਹੀ ਉਹ ਭਾਰਤ ਦੇ ਉੱਪਰ ਜਿਹੜਾ ਹੈ ਰਾਜ ਕਰ ਸਕਦਾ ਆ। ਔਰ ਕਹਿੰਦੇ ਕਿ ਕਾਫੀ ਬਹਾਦਰ ਸੀ ਰਾਣਾ ਜਿਹੜਾ ਸਾਂਗਾ ਸੀਗਾ ਔਰ ਉਹਨੇ ਇੰਨੇ ਯੁੱਧ ਕੀਤੇ ਸੀਗੇ ਕਿ ਯੁੱਧ ਦੇ ਵਿੱਚ ਉਹਦੀ ਇੱਕ ਅੱਖ, ਇੱਕ ਬਾਂਹ ਔਰ ਇੱਕ ਲੱਤ ਵੀ ਜਾਂਦੀ ਰਹੀ ਸੀ, ਲੇਕਿਨ ਫਿਰ ਵੀ ਉਹਦਾ ਹੌਸਲਾ ਜਿਹੜਾ ਸੀਗਾ ਉਹਦਾ ਕੋਈ ਵੀ ਮੁਕਾਬਲਾ ਜਿਹੜਾ ਸੀਗਾ ਨਹੀਂ ਕਰ ਸਕਦਾ ਸੀਗਾ। ਔਰ ਜਿਹੜਾ ਰਾਣਾ ਸਾਂਗਾ ਸੀਗਾ, ਸੰਗਰਾਮ ਸੀਗਾ, ਉਹ ਚਾਹੁੰਦੇ ਸੀਗੇ ਕਿ ਭਾਰਤ ਦੇ ਵਿੱਚ ਹਿੰਦੂ ਰਾਜ ਦੀ ਸਥਾਪਨਾ ਕੀਤੀ ਜਾਵੇ ਔਰ ਇਸੇ ਲਈ ਉਹਨਾਂ ਨੇ ਬਾਬਰ ਨੂੰ ਜਿਹੜਾ ਸੀਗਾ ਇਨਵੀਟੇਸ਼ਨ ਦਿੱਤਾ ਸੀਗਾ ਕਿ ਇਬਰਾਹਿਮ ਲੋਧੀ ਦੇ ਨਾਲ ਜਿਹੜਾ ਆ ਲੜਨ ਦੇ ਲਈ ਔਰ ਉਹਨੂੰ ਜਿਹੜਾ ਸੀਗਾ ਗੱਦੀ ਦੇ ਉੱਪਰੋਂ ਉਤਾਰਨ ਦੇ ਲਈ। ਉਸ ਤੋਂ ਉੱਪਰ ਗੁਜਰਾਤ ਆ ਜਾਂਦਾ ਆ, ਠੀਕ ਹੈ। ਗੁਜਰਾਤ ਵੀ ਜਿਹੜਾ ਸੀਗਾ ਤੇਰ੍ਹਾਂ ਸੌ ਇਕਾਨਵੇਂ ਦੇ ਵਿੱਚ ਜਿਹੜਾ ਸੀਗਾ ਇਹ ਸੁਤੰਤਰ ਇੱਕ ਰਾਜ ਜਿਹੜਾ ਸੀਗਾ ਬਣ ਚੁੱਕਿਆ ਸੀਗਾ। ਗੁਜਰਾਤ ਦੇ ਵਿੱਚ ਜਿਹੜਾ ਸੀਗਾ ਪੰਦਰਾਂ ਸੌ ਛੱਬੀ ਦੇ ਵਿੱਚ ਜਿਹੜਾ ਸੀਗਾ ਗੁਜਰਾਤ ਨੂੰ ਬਹਾਦਰ ਸ਼ਾਹ ਨੇ ਜਿਹੜਾ ਸੀਗਾ ਜਿੱਤ ਲਿਆ ਸੀ ਔਰ ਗੁਜਰਾਤ ਦੇ ਸਿੰਘਾਸਨ ਦੇ ਉੱਪਰ ਬੈਠਾ ਸੀਗਾ। ਉਹ ਕਾਫੀ ਜਿਹੜਾ ਸੀਗਾ ਕੇਪੇਬਲ ਸੀਗਾ। ਔਰ ਉਸ ਤੋਂ ਬਾਅਦ ਮਾਲਵਾ, ਮਾਲਵਾ ਜਿਹੜਾ ਸੀਗਾ ਪੰਦਰਾਂ ਸੌ ਦਸ ਦੇ ਵਿੱਚ ਮਾਲਵਾ ਦੀ ਗੱਦੀ ਦੇ ਉੱਪਰ ਮਹਿਮੂਦ ਸ਼ਾਹ ਜਿਹੜਾ ਆ ਬੈਠਦਾ ਆ ਔਰ ਮਹਿਮੂਦ ਸ਼ਾਹ ਜਿਹੜਾ ਸੀਗਾ ਆਪਣਾ ਰਾਜ, ਠੀਕ ਹੈ, ਆਪਣੇ ਜਿਹੜਾ ਉਹਦਾ ਇੱਕ ਸਰਦਾਰ ਰਾਜਪੂਤ ਸਰਦਾਰ ਸੀਗਾ ਚੰਦੇਰੀ, ਜਿਹੜਾ ਸੀਗਾ ਮਦੇਨੀ ਰਾਏ, ਠੀਕ ਹੈ, ਆਪਣੇ ਰਾਜਪੂਤ ਸਰਦਾਰ ਮਦੇਨੀ ਰਾਏ ਜਿਹੜਾ ਕਿ ਉਹਦਾ ਮੰਤਰੀ ਸੀਗਾ, ਹੈ ਨਾ, ਉਹਦਾ ਰਾਜਪੂਤ ਸਰਦਾਰ ਸੀਗਾ, ਉਹਦੇ ਹੱਥਾਂ ਦੀ ਜਿਹੜਾ ਸੀਗਾ ਕਠਪੁਤਲੀ ਬਣਿਆ ਹੋਇਆ ਸੀਗਾ। ਔਰ ਮੁਸਲਮਾਨ ਜਿਹੜੇ ਸੀਗੇ ਮੁਸਲਿਮ, ਕਿਉਂਕਿ ਮਹਿਮੂਦ ਸ਼ਾਹ ਇੱਕ ਮੁਸਲਿਮ ਸੀਗਾ ਤਾਂ ਉਹਨੂੰ ਬਾਕੀ ਦੇ ਮੁਸਲਿਮ ਜਿਹੜੇ ਸੀਗੇ ਸਰਦਾਰਾਂ ਨੇ ਉਹਨੂੰ ਜਿਹੜਾ ਸੀਗਾ ਕਿਹਾ ਸੀਗਾ ਔਰ ਉਹਦੇ ਕੰਨ ਭਰਨੇ ਜਿਹੜੇ ਸੀਗੇ ਸਟਾਰਟ ਕਰ ਦਿੱਤੇ ਸੀਗੇ ਕਿ ਮਦੇਨੀ ਰਾਏ ਜਿਹੜਾ ਆ ਉਹ ਸਹੀ ਨਹੀਂ ਹੈਗਾ ਅਤੇ ਉਹਨੂੰ ਜਿਹੜਾ ਸੀਗਾ ਉਹਦੇ 'ਤੇ ਇੰਨਾ ਯਕੀਨ ਜਿਹੜਾ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਮਹਿਮੂਦ ਸ਼ਾਹ ਨੇ ਮਦੇ ਜਿਹੜਾ ਸੀਗਾ ਮਦੇਨੀ ਰਾਏ ਦੇ ਉੱਪਰ ਜਿਹੜਾ ਸੀਗਾ ਯਕੀਨ ਕਰਨਾ ਜਿਹੜਾ ਸੀਗਾ ਛੱਡ ਦਿੱਤਾ ਸੀਗਾ ਔਰ ਇਸ ਕਰਕੇ ਮਦੀਨੀ ਰਾਏ ਨੇ ਜਿਹੜਾ ਸੀਗਾ, ਕਿਉਂਕਿ ਮਦੀਨੀ ਰਾਏ ਮੈਂ ਤੁਹਾਨੂੰ ਦੱਸਿਆ ਕਿ ਇੱਕ ਰਾਜਪੂਤ ਆ, ਠੀਕ ਹੈ, ਅਤੇ ਉਹਨੇ ਰਾਣਾ ਸਾਂਗਾ ਦੀ ਹੈਲਪ ਲਈ ਸੀ ਔਰ ਮਹਿਮੂਦ ਸ਼ਾਹ ਨੂੰ ਹਰਾ ਦਿੱਤਾ ਸੀਗਾ। ਲੇਕਿਨ ਰਾਣਾ ਸਾਂਗਾ ਨੇ ਬਾਅਦ ਵਿੱਚ ਮਹਿਮੂਦ ਸ਼ਾਹ ਨੂੰ ਮਾਫ ਕਰ ਦਿੱਤਾ ਸੀਗਾ ਅਤੇ ਉਹਦਾ ਰਾਜ ਵੀ ਉਸਨੂੰ ਵਾਪਸ ਕਰ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਕੀ ਹੋਇਆ ਕਿ ਗੁਜਰਾਤ ਦੇ ਸ਼ਾਸਕ ਬਹਾਦਰ ਸ਼ਾਹ ਨੇ ਮਾਲਵਾ ਨੂੰ ਜਿੱਤ ਲਿਆ, ਠੀਕ ਹੈ। ਗੁਜਰਾਤ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਕਿ ਗੁਜਰਾਤ ਦੇ ਵਿੱਚ ਲਾਸਟ ਵਿੱਚ ਪੰਦਰਾਂ ਸੌ ਛੱਬੀ ਦੇ ਵਿੱਚ ਬਹਾਦਰ ਸ਼ਾਹ ਨੇ ਗੁਜਰਾਤ ਨੂੰ ਜਿੱਤਿਆ ਸੀਗਾ ਔਰ ਉਸੇ ਤੋਂ ਬਾਅਦ ਜਦੋਂ ਮਹਿਮੂਦ ਸ਼ਾਹ ਨੂੰ ਰਾਣਾ ਸਾਂਗਾ ਨੇ ਹਰਾ ਦਿੱਤਾ ਔਰ ਮਹਿਮੂਦ ਸ਼ਾਹ ਤੋਂ ਚਲੋ ਰਾਜ ਵੀ ਵਾਪਸ ਕਰ ਦਿੱਤਾ, ਲੇਕਿਨ ਉਸ ਤੋਂ ਬਾਅਦ ਜਿਹੜਾ ਸੀਗਾ ਬਹਾਦਰ ਸ਼ਾਹ ਨੇ ਮਾਲਵਾ ਨੂੰ ਜਿੱਤ ਲਿਆ। ਉਸ ਤੋਂ ਬਾਅਦ ਬੰਗਾਲ ਜਿਹੜਾ ਸੀਗਾ, ਬੰਗਾਲ ਜਿਹੜਾ ਸੀਗਾ ਇੱਕ ਮੁਸਲਿਮ ਰਾਜ ਸੀਗਾ ਔਰ ਬੰਗਾਲ ਦੇ ਵਿੱਚ ਹੁਸੈਨ ਸ਼ਾਹ ਜਿਹੜਾ ਰਾਜ ਕਰ ਰਿਹਾ ਸੀ ਔਰ ਉਹਨੇ ਬੰਗਾਲ ਨੂੰ ਕਾਫੀ ਡਿਵੈਲਪ ਕੀਤਾ ਸੀਗਾ ਔਰ ਖਾਸ ਕਰਕੇ ਦਿੱਲੀ ਤੋਂ ਦੂਰ ਹੋਣ ਕਰਕੇ ਬੰਗਾਲ ਦੀ ਜਿਹੜਾ ਸੀਗਾ ਰਾਜਨੀਤੀ ਦੇ ਉੱਪਰ ਜਿਹੜਾ ਸੀਗਾ ਕੋਈ ਵੀ ਪ੍ਰਭਾਵ ਨਹੀਂ ਪਿਆ ਸੀਗਾ। ਉਸ ਤੋਂ ਬਾਅਦ ਜੌਨਪੁਰ, ਉੜੀਸਾ ਔਰ ਖਾਨਦੇਸ਼, ਠੀਕ ਹੈ, ਇਹ ਵੀ ਜਿਹੜੇ ਤਿੰਨ ਇਲਾਕੇ ਸੀਗੇ। ਸੋ ਜੌਨਪੁਰ ਦੇ ਵਿੱਚ ਵੀ ਜਿਹੜਾ ਸੀਗਾ ਰਾਜ ਸੀਗਾ, ਉੱਥੋਂ ਦਾ ਸ਼ਾਸਕ ਜਿਹੜਾ ਸੀਗਾ ਸੁਤੰਤਰ ਜਿਹੜਾ ਸੀਗਾ, ਉਹਨੇ ਆਪਣਾ ਰਾਜ ਸਥਾਪਿਤ ਕੀਤਾ ਹੋਇਆ ਸੀ। ਔਰ ਉੜੀਸਾ ਜਿਹੜਾ ਆ, ਉੜੀਸਾ ਇੱਕ ਹਿੰਦੂ ਰਾਜ ਆ। ਔਰ ਖਾਨਦੇਸ਼ ਦੀ ਗੱਲ ਕਰੀਏ ਤੇ ਖਾਨਦੇਸ਼ ਵੀ ਇੱਕ ਜਿਹੜਾ ਸੁਤੰਤਰ ਜਿਹੜਾ ਰਾਜ ਸੀਗਾ, ਆਪਣੇ ਟਾਈਮ ਦੇ ਵਿੱਚ ਇੱਕ ਸੁਤੰਤਰ ਰਾਜ ਜਿਹੜਾ ਸੀਗਾ ਬਣ ਚੁੱਕਿਆ ਸੀਗਾ। ਵਿਜੇਨਗਰ ਸਾਮਰਾਜ ਦੀ ਗੱਲ ਕਰੀਏ ਤਾਂ ਇੱਕ ਹਿੰਦੂ ਜਿਹੜਾ ਰਾਜ ਸੀਗਾ, ਠੀਕ ਹੈ, ਔਰ ਇਸ ਹਿੰਦੂ ਰਾਜ ਨੇ ਤਿੰਨ ਸੌ ਸਾਲਾਂ ਤੱਕ ਜਿਹੜਾ ਆ ਰਾਜ ਕੀਤਾ ਆ। ਔਰ ਵਿਜੇਨਗਰ ਸਾਮਰਾਜ ਦੀ ਸਥਾਪਨਾ ਹਰੀ ਔਰ ਬੁੱਕਾ ਰਾਏ ਦੋ ਭਰਾਵਾਂ ਨੇ ਕੀਤੀ ਸੀਗੀ। ਔਰ ਜਿਸ ਟਾਈਮ ਬਾਬਰ ਨੇ ਹਮਲਾ ਕੀਤਾ ਆ, ਉਸ ਟਾਈਮ ਵਿਜੇਨਗਰ ਸਾਮਰਾਜ ਦੇ ਵਿੱਚ ਜਿਹੜਾ ਸੀਗਾ ਕ੍ਰਿਸ਼ਨ ਦੇਵ ਰਾਏ ਜਿਹੜਾ ਸੀਗਾ ਰਾਜ ਕਰ ਰਿਹਾ ਸੀਗਾ ਔਰ ਉਹਦੇ ਰਾਜ ਦੇ ਵਿੱਚ ਜਿਹੜਾ ਸੀਗਾ, ਚਾਹੇ ਉਹ ਪੋਲੀਟੀਕਲ ਕੰਡੀਸ਼ਨ ਸੀ ਜਾਂ ਕਲਚਰਲ ਸੀ ਜਾਂ ਇਕਨੋਮਿਕ ਕੰਡੀਸ਼ਨ, ਸਾਰੀ ਹੀ ਕਾਫੀ ਡਿਵੈਲਪ ਸੀਗੀ ਔਰ ਰਾਜ ਜਿਹੜਾ ਸੀਗਾ ਬਹੁਤ ਵਧੀਆ ਸੀਗਾ ਔਰ ਪ੍ਰੋਸਪੈਰਿਟੀ ਸੀ ਉਹਨਾਂ ਦੇ ਰਾਜ ਦੇ ਵਿੱਚ। ਉਸ ਤੋਂ ਬਾਅਦ ਗੋਆ, ਠੀਕ ਹੈ, ਗੋਆ ਦੇ ਵਿੱਚ ਪੁਰਤਗਾਲੀ ਜਿਹੜੇ ਸੀਗੇ, ਬਾਬਰ ਦੇ ਹਮਲੇ ਸਮੇਂ ਪੁਰਤਗਾਲੀ ਜਿਹੜੇ ਉੱਥੇ ਆ ਚੁੱਕੇ ਆ। ਹੁਣ ਕਨਕਲੂਜਨ ਕਰਾਂਗੇ। ਬਾਬਰ ਦੇ ਹਮਲੇ ਸਮੇਂ ਭਾਰਤ ਦੀ ਰਾਜਨੀਤਿਕ ਸਥਿਤੀ ਠੀਕ ਨਹੀਂ ਸੀ, ਠੀਕ ਹੈ, ਕਿਉਂਕਿ ਆਪਾਂ ਦੇਖਿਆ ਕਿ ਕਿਤੇ ਇਬਰਾਹਿਮ ਲੋਧੀ ਨੂੰ ਹਟਾਉਣ ਦੇ ਲਈ ਸਾਜ਼ਿਸ਼ਾਂ ਹੋ ਰਹੀਆਂ ਆ, ਕਿਤੇ ਉਹਨਾਂ ਨੇ ਇਬਰਾਹਿਮ ਲੋਧੀ ਦਾ ਰਾਜ ਨਾ ਮੰਨ ਕੇ ਆਪਣੇ ਸੁਤੰਤਰ ਰਾਜ ਬਣਾ ਲਿਆ। ਸੋ ਰਾਜਨੀਤਿਕ ਸਥਿਤੀ ਜਿਹੜੀ ਆ ਠੀਕ ਨਹੀਂ ਸੀ ਔਰ ਨਾ ਹੀ ਸੈਂਟਰ ਦੇ ਵਿੱਚ ਕੋਈ ਅਜਿਹੀ ਪਾਵਰ ਸੀਗੀ ਕਿ ਜਿਹੜੀ ਸਾਰਿਆਂ ਨੂੰ ਹੀ ਇੱਕ ਲੜੀ ਵਿੱਚ ਪਰੋ ਕੇ ਰੱਖਦੀ, ਇਹਨਾਂ ਨੂੰ ਇੱਕ ਯੂਨਿਟੀ ਦੇ ਵਿੱਚ ਜਿਹੜਾ ਸੀਗਾ ਪਰੋ ਕੇ ਰੱਖਦੀ। ਇੱਕ ਰਾਜ ਦੂਜੇ ਰਾਜ ਨਾਲ ਹਮੇਸ਼ਾ ਲੜਾਈਆਂ ਦੇ ਵਿੱਚ ਉਲਝਿਆ ਰਹਿੰਦਾ ਸੀ। ਰਾਜ ਦਰਬਾਰ ਸਾਜ਼ਿਸ਼ਾਂ ਦਾ ਅੱਡਾ ਬਣ ਚੁੱਕੇ ਸਨ। ਲੋਕ ਮਾੜੇ ਪ੍ਰਸ਼ਾਸਨ ਤੋਂ ਤੰਗ ਆ ਚੁੱਕੇ ਸਨ। ਸ਼ਾਸਕਾਂ ਦੀ ਅਣਦੇਖੀ ਦੇ ਕਾਰਨ ਆਰਥਿਕ ਔਰ ਰਾਜਨੀਤਿਕ ਹਾਲਾਤ ਜਿਹੜੇ ਸੀਗੇ ਪੂਰੀ ਤਰ੍ਹਾਂ ਨਾਲ ਖਰਾਬ ਸਨ। ਬਾਬਰ ਨੇ ਇਸ ਮਾੜੀ ਜਿਹੜੀ ਸੀਗੀ ਰਾਜਨੀਤਿਕ ਦਸ਼ਾ ਦਾ ਲਾਭ ਉਠਾਇਆ, ਠੀਕ ਹੈ। ਸੋ ਬਾਬਰ ਜਦੋਂ ਆਇਆ ਸੀਗਾ ਤਾਂ ਉਹਨੇ ਦੇਖਿਆ ਸੀਗਾ, ਆਇਆ ਤਾਂ ਉਹ ਇਨਵੀਟੇਸ਼ਨ ਦੇ ਉੱਪਰ ਸੀਗਾ, ਠੀਕ ਹੈ, ਉਹਨੂੰ ਦੌਲਤ ਖਾਨ ਲੋਧੀ ਵੱਲੋਂ ਔਰ ਰਾਣਾ ਸਾਂਗਾ ਦੇ ਵੱਲੋਂ ਇਨਵੀਟੇਸ਼ਨ ਆਇਆ ਸੀਗਾ। ਲੇਕਿਨ ਫਿਰ ਵੀ ਜਿਹੜਾ ਸੀਗਾ ਜਦੋਂ ਆਉਂਦਾ ਆ ਤੇ ਫਿਰ ਉਸਨੇ ਦੇਖਿਆ ਸੀਗਾ ਕਿ ਉਹਨੂੰ ਇੱਥੇ ਭਾਰਤ ਦੇ ਵਿੱਚ ਹੀ ਜਿਹੜਾ ਸੀਗਾ ਆਪਣੇ ਰਾਜ ਦੀ ਸਥਾਪਨਾ ਕਰਨੀ ਚਾਹੀਦੀ ਆ, ਠੀਕ ਹੈ। ਸੋ ਭਾਰਤ ਦੀ ਪੋਲੀਟੀਕਲ ਕੰਡੀਸ਼ਨ ਨੇ ਉਹਨੂੰ ਇੱਕ ਜਿਹੜਾ ਸੀਗਾ ਬਹੁਤ ਹੀ ਵੱਡੀ ਓਪਰਚੁਨਿਟੀ ਪ੍ਰੋਵਾਈਡ ਕਰਵਾਈ, ਤਾਂ ਜੋ ਫਿਰ ਜਿਹੜਾ ਸੀਗਾ ਬਾਬਰ ਨੇ ਇੱਥੇ ਭਾਰਤ ਦੇ ਉੱਤੇ ਜਿੱਤਾਂ ਪ੍ਰਾਪਤ ਕਰਨ ਦਾ ਜਿਹੜਾ ਸੀਗਾ ਮਨ ਬਣਾ ਲਿਆ ਸੀਗਾ। ਇਹ ਸੀਗਾ ਜਿਹੜਾ ਸੀਗਾ ਸਾਡਾ ਪੋਲੀਟੀਕਲ condition of India, ਠੀਕ ਹੈ। ਸੋ ਬਾਬਰ ਦੇ ਹਮਲਿਆਂ ਦੇ ਸਮੇਂ ਭਾਰਤ ਦੀ ਜਿਹੜੀ ਸੀਗੀ ਰਾਜਨੀਤਿਕ ਹਾਲਾਤ ਕਿੱਦਾਂ ਦੇ ਸੀ, ਇਹਨੂੰ ਆਪਾਂ ਦੋ ਜਿਹੜਾ ਆ ਉੱਤਰ ਔਰ ਦੱਖਣ ਦੇ ਰਾਜਾਂ ਦੇ ਵਿੱਚ ਵੰਡ ਕੇ ਕਰ ਲੈਣਾ ਆ। ਹੁਣ ਇਸ ਤੋਂ ਬਾਅਦ ਅਸੀਂ ਅਗਲਾ ਨੈਕਸਟ ਕੁਐਸਚਨ ਜਿਹੜਾ ਆ ਉਹ ਬਾਬਰ ਦੀਆਂ ਜਿਹੜੀਆਂ ਜਿੱਤਾਂ ਕਰਾਂਗੇ। ਸੋ ਜਿਹੜਾ ਸੀਗਾ ਤੁਸੀਂ ਇਸ ਕੁਐਸਚਨ ਨੂੰ ਜਿਹੜਾ ਆ ਇੱਕ ਵਾਰ ਜਿਹੜਾ ਹੈ ਰੀਡ ਕਰ ਲਓ, ਠੀਕ ਹੈ। ਇੰਟਰੋਡਕਸ਼ਨ ਔਰ ਕਨਕਲੂਜਨ ਮੈਂ ਤੁਹਾਨੂੰ ਆਲਰੇਡੀ ਪ੍ਰੋਵਾਈਡ ਕਰਵਾ ਹੀ ਦਿੱਤਾ ਆ। ਪੁਆਇੰਟਸ ਕੋਈ ਟਫ ਨਹੀਂ ਆ, ਬਸ ਥੋੜਾ ਸਮਝਣ ਦੀ ਜਿਹੜੀ ਆ ਜ਼ਰੂਰਤ ਆ। Thank you.